ਹਾਂਜੀ ਕਿਸਾਨ ਭਰਾਵੋ, ਬੀਤੇ ਦਿਨੀ ਜੋ ਬਾਰਿਸ਼ ਹੋਈ ਆ, ਗੜੇਮਾਰੀ ਹੋਈ ਆ, ਉਸ ਦੇ ਨਾਲ ਹਰ ਇੱਕ ਵਰਗ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਭੱਠੇ ਦੇ ਵਿੱਚ ਇੱਟ, ਕੱਚੀ ਇੱਟ ਜੋ ਆਪਾਂ ਤਿਆਰ ਕਰਦੇ ਹਾਂ, ਉਹ ਸਾਰੀ ਦੀ ਸਾਰੀ ਖਰਾਬ ਹੋ ਚੁੱਕੀ ਆ। ਤੁਹਾਡੇ ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਲਾਈਵ। ਸੋ ਭਗਤਾ ਭਾਈ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਸਤਸੰਗ ਡੇਰਾ ਬਿਆਸ ਸਾਰਾ ਢਹਿ ਢੇਰੀ ਹੋ ਚੁੱਕਿਆ ਅਤੇ ਪੈਟਰੋਲ ਪੰਪ ਦਾ ਬਹੁਤ ਜ਼ਿਆਦਾ ਨੁਕਸਾਨ ਆ। ਕੋਠਾ ਗੁਰੂ ਵਿੱਚ ਮੁਰਗੀ ਫਾਰਮ, ਜਿਸ ਦੇ ਵਿੱਚ ਪੰਜ ਹਜ਼ਾਰ ਪਲੱਸ ਬੱਚਾ ਸੀ, ਸੋ ਉਹ ਵੀ ਸਾਰਾ ਡੈਮੇਜ ਹੋ ਚੁੱਕਿਆ ਜੀ। ਸੈਲਰ ਵਿੱਚ ਇੱਕ ਮਜ਼ਦੂਰ ਦੀ ਮੌਤ ਹੋ ਚੁੱਕੀ ਹੈ ਅਤੇ ਇੱਕ ਜ਼ਖਮੀ ਹਾਲਤ ਦੇ ਵਿੱਚ ਦਾਖਲਾ ਜੀ ਹੋਸਪਿਟਲ। ਸੋ ਕੱਲ੍ਹ ਜੋ ਵੀ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਤੁਹਾਡੇ ਸਾਹਮਣੇ ਆ। ਘਰਾਂ ਦੇ ਘਰ ਢਾਏ ਗਏ। ਸੋ ਗੜੇਮਾਰੀ ਦੇ ਨਾਲ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਰੀਆਂ ਫਸਲਾਂ ਹੁਣ ਫਲ ਅਤੇ ਫੁੱਲ 'ਤੇ ਸੀ, ਜਿਸ ਕਰਕੇ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਫਾਰਮਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਸੋ ਬਹੁਤ ਜ਼ਿਆਦਾ ਗੜੇਮਾਰੀ ਹੋਈ ਆ ਅਤੇ ਜੋ ਵਿੱਚ ਇੱਕ ਬਾਬਰੂਲਾ ਟਾਈਪ ਚੱਕਰਵਾਤੀ ਤੂਫਾਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਸ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਸੋ ਤੁਹਾਡੇ ਸਾਹਮਣੇ ਭੱਠੇ ਦੀਆਂ ਤਸਵੀਰਾਂ ਨੇ, ਜਿੱਥੇ ਸਾਰੀ ਕੱਚੀ ਇੱਟ ਖਰਾਬ ਹੋ ਚੁੱਕੀ ਆ ਜੋ ਮਜ਼ਦੂਰਾਂ ਨੇ ਬਣਾਈ ਸੀ। ਸੋ ਇਹ ਸਾਰਾ ਕੰਮ ਹੁਣ ਠੱਪ ਪਿਆ, ਤੁਹਾਡੇ ਸਾਹਮਣੇ ਆ। ਅਤੇ ਇਸ ਚੀਜ਼ ਦੇ ਨਾਲ ਦੋਸਤੋ ਬਹੁਤ ਜ਼ਿਆਦਾ ਮਹਿੰਗਾਈ ਵਿੱਚ ਵੀ ਵਾਧਾ ਹੋਊਗਾ। ਤੁਹਾਡੇ ਸਾਹਮਣੇ ਦੀਆਂ ਇਹ ਤਸਵੀਰਾਂ ਸਾਰੀਆਂ। ਸਭ ਤੋਂ ਵੱਧ ਨੁਕਸਾਨ ਭਗਤਾ ਭਾਈ ਏਰੀਆ ਦੇ ਵਿੱਚ ਦੇਖਿਆ ਗਿਆ। ਘਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਲੋਕਾਂ ਦੇ ਘਰ ਢਹਿ ਗਏ। ਸੋ ਸਰਕਾਰ ਨੂੰ ਇਹ ਚੀਜ਼ ਦੇ ਵੱਲ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਆ। ਸੋ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਧੰਨਵਾਦ।